ਪਹਿਲਾਂ ਤਾਂ ਅਸੀਂ ਤੁਹਾਡੇ ਚੈਨਲ ਰਾਹੀਂ ਸਾਰੇ ਸਾਥੀਆਂ ਦਾ ਜਿਹੜੇ ਇੱਥੇ ਆਏ ਹੈ, ਇਹਨਾਂ ਦਾ ਮੈਂ ਧੰਨਵਾਦੀ ਹਾਂ ਤੇ ਤੁਹਾਡੇ ਚੈਨਲ ਰਸਤੇ ਅਸੀਂ ਸਰਕਾਰ ਤੇ ਬਿਜਲੀ ਬੋਰਡ ਦੀ ਮੈਨੇਜਮੈਂਟ ਨੂੰ ਅਪੀਲ ਕਰਨੀ ਚਾਹੁੰਦੇ ਹਾਂ ਕਿ ਜੋ ਮੁਲਾਜ਼ਮਾਂ ਦੀਆਂ ਪਿਛਲੇ ਸਮੇਂ ਦੇ ਵਿੱਚ ਮੰਨੀਆਂ ਗਈਆਂ ਮੰਗਾਂ ਸੀਗੀਆਂ, ਉਹਨਾਂ ਨੂੰ ਜਲਦੀ ਤੋਂ ਜਲਦੀ ਲਾਗੂ ਕਰੇ ਤੇ ਜਿਹੜੀਆਂ ਬਿਜਲੀ ਬੋਰਡ ਦੀ ਪ੍ਰਾਪਰਟੀਆਂ ਨੇ, ਉਹਨਾਂ ਨੂੰ ਵੇਚਣ ਤੋਂ ਗੁਰੇਜ਼ ਕਰੇ। ਅੱਜ ਦੀ ਮੀਟਿੰਗ ਦੇ ਵਿੱਚ ਪੀਐਸਈਬੀ ਜੁਆਇੰਟ ਫੋਰਮ, ਬਿਜਲੀ ਮੁਲਾਜ਼ਮ ਏਕਤਾ ਮੰਚ, ਏਓਜੇਈ ਤੇ ਗ੍ਰਿਡ ਸਬਸਟੇਸ਼ਨ ਦੇ ਜਥੇਬੰਦੀਆਂ ਇਹਨਾਂ ਦਾ ਤੇ ਇੰਜੀਨੀਅਰਿੰਗ ਐਸੋਸੀਏਸ਼ਨ ਵਿਸ਼ੇਸ਼ ਤੌਰ ਤੇ ਪਹੁੰਚੀ। ਇਹ ਅੱਜ ਦਾ ਬਰਨਿੰਗ ਇਸ਼ੂ ਸੀਗਾ ਕਿ ਪੰਜਾਬ ਸਰਕਾਰ ਬਿਜਲੀ ਬੋਰਡ ਦੀ ਮੈਨੇਜਮੈਂਟ ਨਾਲ ਰਲ ਕੇ ਬਿਜਲੀ ਬੋਰਡ ਦੀਆਂ ਜਿਹੜੀਆਂ ਜਾਇਦਾਦਾਂ ਨੇ, ਜਿਹੜੀਆਂ ਕਿ ਜਦੋਂ ਬਿਜਲੀ ਬੋਰਡ ਸਟੇਬਲ ਹੋਇਆ ਸੀਗਾ, ਉਦੋਂ ਲੋਕਾਂ ਵੱਲੋਂ ਕਾਫੀ ਜਿਹੜਾ ਇਹਦੇ ਵਿੱਚ 40% ਜਿਹੜੀਆਂ ਦਾਨ ਦਿੱਤੀਆਂ ਗਈਆਂ ਪ੍ਰਾਪਰਟੀਆਂ ਸੀਗੀਆਂ, ਉਹਨਾਂ ਨੂੰ ਇਹ ਵੱਡੇ ਵੱਡੇ ਕਾਰਪੋਰੇਟ ਤੇ ਵੱਡੇ ਘਰਾਣਿਆਂ ਨੂੰ ਇਹ ਵੇਚਣ ਜਾ ਰਹੀ ਹੈ। ਔਰ ਮੁਲਾਜ਼ਮ ਜਥੇਬੰਦੀਆਂ ਨੇ ਇਹ ਵਿਰੋਧ ਕੀਤਾ ਹੈ ਕਿ ਇਹ ਜਿਹੜੀਆਂ ਬਿਜਲੀ ਬੋਰਡ ਦਾ ਅਦਾਰਾ ਹੈ, ਪਬਲਿਕ ਦਾ ਅਦਾਰਾ ਹੈ, ਇਹ ਲੋਕਾਂ ਦੀਆਂ ਪ੍ਰਾਪਰਟੀਆਂ ਹੈ, ਇਹ ਸਰਕਾਰ ਨੂੰ ਇਹਨਾਂ ਨੂੰ ਵੇਚਣ ਦਾ ਕੋਈ ਅਧਿਕਾਰ ਨਹੀਂ ਹੈ, ਕਿਉਂਕਿ ਇਹ ਤਾਂ 5 ਸਾਲ ਲਈ ਕਸਟੋਡੀਅਨ ਨੇ, ਇਹ ਮਾਲਕ ਨਹੀਂ ਪੰਜਾਬ ਦੇ, ਇਹਨਾਂ ਤੋਂ ਬਾਅਦ ਕੋਈ ਹੋਰ ਆ ਜਾਊਗਾ। ਅਸੀਂ ਅਪੀਲ ਕਰਦੇ ਹਾਂ ਵੀ ਇਹ ਸਾਡੇ ਨਾਲ ਬੈਠ ਕੇ ਮੀਟਿੰਗ ਕੀਤੀ ਜਾਵੇ ਤੇ ਤੁਰੰਤ ਇਸ ਮਸਲੇ ਦਾ ਹੱਲ ਕੀਤਾ ਜਾਵੇ, ਨਹੀਂ ਤਾਂ ਬਿਜਲੀ ਬੋਰਡ ਦੇ ਮੁਲਾਜ਼ਮ ਜਿਵੇਂ ਕਿ 24 ਤੇ 25 ਦੇ ਵਿੱਚ ਸਾਂਝੇ ਥੜਿਆਂ ਵੱਲੋਂ ਸੰਘਰਸ਼ ਕੀਤਾ ਗਿਆ ਏ, ਅਸੀਂ ਹੋਰ ਇਸ ਸੰਘਰਸ਼ ਨੂੰ ਰੂਪਰੇਖਾ ਦਿੰਦੇ ਹੋਏ ਇਹ ਸੰਘਰਸ਼ ਜਿਹੜਾ ਹੈ ਤਿੱਖਾ ਕਰਾਂਗੇ।
ਤੁਹਾਡਾ ਕੀ ਸਰ ਨੁਕਸਾਨ ਹੈਗਾ ਇਹਦੇ ਵਿੱਚ?
ਸਾਡਾ ਨੁਕਸਾਨ ਇਹ ਹੈ ਵੀ ਇਹ ਪਬਲਿਕ ਸੈਕਟਰ ਦੇ ਅਦਾਰੇ ਨੇ, ਇਹ ਪਬਲਿਕ ਦੀ ਪ੍ਰਾਪਰਟੀ ਹੈ, ਇਹ ਨਹੀਂ ਵਿਕਣੀ ਚਾਹੀਦੀ ਹੈ। ਜਦੋਂ ਕਿ ਬਿਜਲੀ ਬੋਰਡ ਸਟੇਬਲ ਹੋ ਰਿਹਾ, ਬਿਜਲੀ ਬੋਰਡ ਐਕਸਪੈਂਡ ਹੋ ਰਿਹਾ ਔਰ ਸਾਨੂੰ ਜਿੱਥੇ ਲੋਡ ਫੈਕਟਰ ਹੈ, ਉੱਥੋਂ ਇਹ ਪ੍ਰਾਪਰਟੀਆਂ ਵੇਚਣ ਜਾ ਰਹੀ ਹੈ। ਜਿੱਥੇ ਲੋਡ ਫੈਕਟਰ ਸੈਂਟਰ ਹੈ, ਉੱਥੇ ਸਾਨੂੰ ਇਹ ਪ੍ਰਾਪਰਟੀਆਂ ਚਾਹੀਦੀਆਂ ਨੇ ਤੇ ਇਹ ਬਿਜਲੀ ਬੋਰਡ ਦੀਆਂ ਪ੍ਰਾਪਰਟੀਆਂ ਨੇ, ਇਹ ਇਹਨਾਂ ਦੇ ਅਸੈਟਸ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਬਿਜਲੀ ਬੋਰਡ ਵੱਧਦਾ ਹੈ, ਐਕਸਪੈਂਡ ਹੁੰਦਾ ਹੈ, ਇਹਨਾਂ ਪ੍ਰਾਪਰਟੀਆਂ ਦੀ ਜ਼ਰੂਰਤ ਪਊਗੀ। ਜਿਹੜਾ ਪਿਛਲੇ ਦਿਨੀਂ ਅਸੀਂ ਸੰਘਰਸ਼ ਲੜਿਆ ਸੀਗਾ 25 ਦੇ ਵਿੱਚ, ਉਹਦੇ ਵਿੱਚ ਮਾਨਯੋਗ ਬਿਜਲੀ ਮੰਤਰੀ ਈਟੀਓ ਸਾਹਿਬ ਤੇ ਵਿੱਤ ਮੰਤਰੀ ਚੀਮਾ ਸਾਹਿਬ ਦੀ ਹਾਜ਼ਰੀ ਦੇ ਵਿੱਚ ਮੈਨੇਜਮੈਂਟ ਨਾਲ ਸਾਡਾ ਸਮਝੌਤਾ ਹੋਇਆ ਸੀਗਾ। ਉਹ ਸਮਝੌਤੇ ਦੇ ਵਿੱਚ ਕਾਫੀ ਸਰਕੂਲਰ ਹੈ ਜਿਹੜੇ ਉਹ ਆ ਚੁੱਕੇ ਨੇ, ਪਰ ਕੁਝ ਮੰਗਾਂ ਜਿਹੜੀਆਂ ਅਹਿਮ ਸੀਗੀਆਂ, ਜਿਵੇਂ ਕਿ ਜਿਹੜੇ ਬੱਚੇ ਸੋਲੇਸ਼ੀਅਮ ਦੇ ਤੌਰ ਤੇ ਭਰਤੀ ਹੋਏ ਸੀਗੇ, ਜਦੋਂ ਸਾਡਾ ਕੋਈ ਸਾਥੀ ਸਾਡੇ ਤੋਂ ਵਿਛੜ ਜਾਂਦਾ ਏ ਔਰ ਉਹਨੂੰ ਕੰਪੈਂਸ਼ਨੇਟ ਗਰਾਊਂਡ ਤੇ ਸਰਵਿਸ ਦਿੰਦੇ ਹੈ, ਉਹਨਾਂ ਦੇ ਉੱਤੇ ਇੱਕ ਤਾਂ ਪਹਿਲਾਂ ਹੀ ਬਿਜਲੀ ਬੋਰਡ ਦੀ ਮੈਨੇਜਮੈਂਟ ਨੇ ਉਹਨਾਂ ਨੂੰ ਬਹੁਤ ਲੇਟ ਨੌਕਰੀ ਦਿੱਤੀ ਤੇ ਲੇਟ ਨੌਕਰੀ ਦੇਣ ਤੋਂ ਬਾਅਦ ਉਹਨਾਂ ਤੇ ਜਿਹੜਾ ਪੈਸਾ ਦਿੱਤਾ ਸੀਗਾ ਸੋਲੇਸ਼ੀਅਮ ਦੇ ਤੌਰ ਤੇ ਜਾਂ ਉਹਨਾਂ ਨੂੰ ਪੈਨਸ਼ਨ ਦਿੱਤੀ ਸੀਗੀ, ਉਹਦੇ ਤੇ ਉਹਨਾਂ ਨੇ ਜਦੋਂ ਰਿਕਵਰੀ ਪਾਈ ਉਹਨਾਂ ਨੂੰ, ਉਹਦੇ ਤੇ 12% ਜਿਹੜਾ ਕੰਟਰੀਬਿਊਟਰੀ ਇੰਟਰਸਟ ਲਾ ਕੇ, ਉਹ ਜਿਹੜਾ ਚੱਕਰਵਿਧੀ ਵਿਆਜ ਕਹਿੰਦੇ ਜਿਹਨੂੰ, ਔਰ ਲੱਖਾਂ ਰੁਪਏ ਦੀ ਅਮਾਉਂਟ, 75-75 ਲੱਖ ਰੁਪਈਆ ਐਕਸਟੋਰਸ਼ਨ ਮਨੀ ਕਹੂੰਗਾ ਮੈਂ ਤਾਂ, ਉਹ ਜਿਹੜੀ ਹੈ ਬਿਜਲੀ ਬੋਰਡ ਨੇ ਉਗਰਾਹੀ ਹੈ। ਔਰ ਉਹ ਲੋਕਾਂ ਦੇ ਹਾਲਾਤ ਅਜਿਹੇ ਨਹੀਂ ਹੈ ਕਿ ਉਹ ਇੰਨੀ ਅਮਾਉਂਟ ਜਿਹੜੀ ਹੈ ਉਹ ਵਾਪਸ ਕਰ ਸਕਣ ਬਿਜਲੀ ਬੋਰਡ ਨੂੰ। ਇਹ ਬਹੁਤ ਜ਼ਰੂਰੀ ਹੈ ਕਿ ਉਹਨਾਂ ਦਾ ਸਾਡੀ ਜਿਹੜੀ ਕਮਿਟਮੈਂਟ ਹੋਈ ਸੀਗੀ ਦੋਹਾਂ ਮੰਤਰੀਆਂ ਦੀ ਹਾਜ਼ਰੀ ਵਿੱਚ, ਜਿਹੜਾ ਉਹਨਾਂ ਦਾ ਇੰਟਰਸਟ ਸੀਗਾ ਉਹ ਵੇਵ ਆਫ ਕਰਨ ਦਾ ਸਾਡੀ ਕਮਿਟਮੈਂਟ ਹੋਈ ਸੀਗੀ। ਅਸੀਂ ਮੈਨੇਜਮੈਂਟ ਨੂੰ ਤੁਹਾਡੇ ਜ਼ਰੀਏ ਤੇ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੀਆਂ ਕਮਿਟਮੈਂਟਾਂ ਟੇਬਲ ਤੇ ਹੋ ਚੁੱਕੀਆਂ ਨੇ ਔਰ ਸਰਕਾਰ ਦੀ ਹਾਜ਼ਰੀ ਦੇ ਵਿੱਚ ਹੋਈਆਂ ਨੇ, ਵਿੱਤ ਮੰਤਰੀ ਦੀ ਹਾਜ਼ਰੀ ਵਿੱਚ ਹੋਈਆਂ ਨੇ, ਉਹਨਾਂ ਨੂੰ ਪੂਰਾ ਕੀਤਾ ਜਾਵੇ।
ਕਮਿਟਮੈਂਟ ਸਰ ਪਹਿਲੇ ਵੀ ਬੜੀਆਂ ਹੋਈਆਂ ਵਾ, ਉਹ ਤਾਂ ਬਸ ਸਰ ਗੱਲਾਂ ਹੀ ਹੁੰਦੀਆਂ ਹਵਾ 'ਚ ਜੀ। ਕੀ ਕਹਿਣਾ
ਨਹੀਂ, ਦੇਖੋ, ਜਦੋਂ ਕਿਤੇ ਜਥੇਬੰਦਕ ਤੌਰ ਤੇ ਲੋਕਾਂ ਨਾਲ ਸੰਘਰਸ਼ਾਂ ਤੋਂ ਬਾਅਦ ਕਮਿਟਮੈਂਟਾਂ ਹੁੰਦੀਆਂ ਨੇ, ਉਹ ਕਮਿਟਮੈਂਟਾਂ ਪੂਰੀਆਂ ਕਰ ਦੇਣੀਆਂ ਚਾਹੀਦੀਆਂ ਨੇ। ਲੇਕਿਨ ਜੇ ਕਮਿਟਮੈਂਟਾਂ ਪੂਰੀਆਂ ਨਹੀਂ ਹੁੰਦੀਆਂ ਨੇ ਤਾਂ ਜਿਹੜੇ ਕਰਮਚਾਰੀ ਹੈ ਉਹ ਫਿਰ ਸੰਘਰਸ਼ ਕਰਨ ਤੇ ਮਜਬੂਰ ਹੁੰਦੇ ਨੇ। ਜੇ ਸੰਘਰਸ਼ ਕਰਦੇ ਨੇ ਤਾਂ ਇਸ ਇੰਡਸਟਰੀ ਦਾ ਜਿਹੜਾ ਮਾਹੌਲ ਹੈ ਉਹ ਅਸ਼ਾਂਤ ਹੁੰਦਾ ਹੈ। ਜੇ ਇਸ ਇੰਡਸਟਰੀ ਦਾ ਮਾਹੌਲ ਅਸ਼ਾਂਤ ਹੋਊਗਾ ਤਾਂ ਪੰਜਾਬ ਦੇ ਲੋਕਾਂ ਨੂੰ ਉਹਦਾ ਕਈ ਦਿੱਕਤਾਂ ਦਾ ਸਾਹਮਣਾ ਕਰਨਾ ਪਊਗਾ ਤੇ ਸਰਕਾਰ ਨੂੰ ਵੀ ਉਹਦਾ ਦਿੱਕਤਾਂ ਦਾ ਜਿਹੜਾ ਖਮਿਆਜਾ ਭੁਗਤਣਾ ਪਊਗਾ।
ਆਏ ਦਿਨ ਕੋਈ ਨਾ ਕੋਈ ਬਿਜਲੀ ਵਿਭਾਗ ਵੱਲੋਂ ਕੋਈ ਨਾ ਕੋਈ ਪ੍ਰੋਟੈਸਟ ਹੁੰਦਾ ਵਾ।
ਦੇਖੋ, ਬਿਜਲੀ ਬੋਰਡ ਦਾ ਜਿਹੜਾ ਪ੍ਰੋਟੈਸਟ ਹੈ, ਜਦੋਂ ਜਿਹੜੇ ਇਹ ਥੜੇ ਬਣੇ ਨੇ, ਇਹਦੇ ਵਿੱਚ ਬਹੁਤ ਇੰਟੈਲੈਕਚੁਅਲ ਪਰਸਨ ਨੇ।
ਹਾਂਜੀ ਸਰ।
ਇਹ ਕੋਈ ਖਾਮਖਾ ਐਵੇਂ ਮਤਲਬ ਕੋਈ ਪ੍ਰੋਟੈਸਟ ਨਹੀਂ ਕਰਦੇ। ਇਹ ਮੀਟਿੰਗਾਂ ਹੁੰਦੀਆਂ ਨੇ, ਇਹਨਾਂ ਤੇ ਏਜੰਡੇ ਬਣਦੇ ਨੇ, ਏਜੰਡੇ ਪਾਸ ਕੀਤੇ ਜਾਂਦੇ ਨੇ ਤੇ ਉਹਨਾਂ ਤੇ ਐਨਾਲਾਈਜ਼ ਹੁੰਦਾ ਏ ਵੀ ਇਹ ਸੰਘਰਸ਼ ਲੜਿਆ ਜਾਵੇ ਜਾਂ ਨਾ ਲੜਿਆ ਜਾਵੇ। ਇਹ ਤਦੇ ਫਿਰ ਕੋਈ ਪ੍ਰੋਟੈਸਟ ਹੁੰਦਾ ਹੈ ਜਦੋਂ ਸਰਕਾਰਾਂ ਜਿਹੜੀਆਂ ਕਮਿਟਮੈਂਟਾਂ ਹੁੰਦੀਆਂ ਨੇ ਉਹਨਾਂ ਤੇ ਕੁਤਾਹੀ ਕਰਦੀਆਂ ਨੇ।
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਸਾਡੀ ਮੰਗ ਇਹ ਹੈ ਵੀ ਜਿਹੜਾ ਅੱਜ ਦਾ ਬਰਨਿੰਗ ਇਸ਼ੂ ਸੀਗਾ ਪ੍ਰਾਪਰਟੀਆਂ ਵੇਚਣ ਦਾ, ਇਸ ਇਸ਼ੂ ਤੇ ਇਹ ਸਰਕਾਰ ਨੂੰ ਤੁਰੰਤ ਫੈਸਲਾ ਵਾਪਸ ਲੈਣਾ ਚਾਹੀਦਾ ਹੈ। ਇਹਦੇ ਵਿੱਚ ਪੰਜਾਬ ਦਾ ਨੁਕਸਾਨ, ਪੰਜਾਬ ਦੇ ਲੋਕਾਂ ਦਾ ਨੁਕਸਾਨ, PSPCL ਦਾ ਨੁਕਸਾਨ, TSTCL ਦਾ ਨੁਕਸਾਨ, ਪਹਿਲੀ ਗੱਲ। ਦੂਈ ਗੱਲ, ਜਦੋਂ ਸਟਬਲ ਬਰਨਿੰਗ ਤੇ ਸਾਡੀਆਂ ਡਿਊਟੀਆਂ ਲਾਈਆਂ ਜਾਂਦੀਆਂ ਨੇ, ਬਿਜਲੀ ਬੋਰਡ ਇੱਕ ਅਸੈਂਸ਼ੀਅਲ ਸਰਵਿਸਿਜ਼ ਦੇ ਵਿੱਚ ਮਹਿਕਮਾ ਆਉਂਦਾ ਏ। ਇਹ ਸਾਡੀ ਕਮਿਟਡ ਹੈ, we are committed to healthy supply ਆਪਾਂ ਦੇਣੀ ਹੁੰਦੀ ਹੈ ਸਾਰੇ ਵਰਗ ਨੂੰ, ਪੰਜਾਬ ਦੇ ਨੂੰ, ਕਿਸਾਨਾਂ ਨੂੰ, ਦੁਕਾਨਦਾਰ ਨੂੰ, ਸਾਰੇ ਕੰਜ਼ਿਊਮਰ ਨੂੰ। ਅਸੀਂ ਸਪਲਾਈ ਬਹੁਤ ਘੱਟ ਸਟਾਫ ਦੇ ਨਾਲ ਉਹ ਮੁਹੱਈਆ ਕਰ ਰਹੇ ਆ, ਲੇਕਿਨ ਸਾਡਾ ਸਟਾਫ ਹੈ ਜਿਹੜਾ ਉਹ ਸਟਬਲ ਬਰਨਿੰਗ ਤੇ ਲਾ ਦਿੱਤਾ ਜਾਂਦਾ ਹੈ। ਉੱਥੇ ਸਾਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਅਸੀਂ ਚਾਹੁੰਦੇ ਹਾਂ ਕਿ ਸਾਡਾ ਕੋਈ ਵੀ ਕਰਮਚਾਰੀ ਉਸ ਡਿਊਟੀ ਤੇ ਨਹੀਂ ਜਾਏਗਾ। ਤੇ ਪਿਛਲੇ ਸਾਲ ਵੀ ਅਸੀਂ ਜਿਹੜਾ ਚੀਫ ਸੈਕਟਰੀ ਪੰਜਾਬ ਹੈ, ਉਹਨੇ ਇੱਕ ਚਿੱਠੀ ਲਿਖੀ ਸੀਗੀ ਵੀ ਬਿਜਲੀ ਬੋਰਡ ਜ਼ਰੂਰੀ ਸੇਵਾਵਾਂ ਦੇ ਵਿੱਚ ਆਂਦਾ ਏ, ਇੱਥੋਂ ਦਾ ਕੋਈ ਸਟਾਫ ਹੈ, ਇਹਨਾਂ ਨੂੰ ਛੂਟ ਦਿੱਤੀ ਜਾਵੇ ਤੇ ਹੋਰ ਮਹਿਕਮਾ ਕਿਸੇ ਹੋਰ ਤੋਂ ਕੰਮ ਲਿਆ ਜਾਵੇ ਇਹ, ਲੇਕਿਨ ਇਹ ਬਹੁਤ ਜ਼ਰੂਰੀ ਸੇਵਾਵਾਂ ਵਾਲਾ ਮਹਿਕਮਾ ਹੈ, ਇੱਥੇ ਇਹਨਾਂ ਦੀ ਡਿਊਟੀ ਨਾ ਲਾਈ ਜਾਵੇ। ਤੀਜੀ ਗੱਲ, ਜਿਹੜਾ ਆਉਣ ਵਾਲੇ ਸਰਦ ਰੁੱਤ ਸੈਸ਼ਨ ਦੇ ਵਿੱਚ ਦਿੱਲੀ ਪਾਰਲੀਮੈਂਟ ਦੇ ਵਿੱਚ ਰੱਖਿਆ ਜਾ ਰਿਹਾ ਏ, ਬਿਜਲੀ ਐਕਟ 2025 ਹੁਣ ਬਣ ਗਿਆ, ਉਹ ਉਹਨਾਂ ਦੀ ਟੇਬਲ ਤੇ ਜਾ ਰਿਹਾ ਏ। ਉਹਦੇ ਵਿੱਚ ਵੀ ਅਮੈਂਡਮੈਂਟਾਂ ਕੀਤੀਆਂ ਗਈਆਂ ਨੇ। ਉਹਦੇ ਵਿੱਚ ਜੇ ਉਹ ਬਿੱਲ ਪਾਸ ਹੋ ਜਾਂਦਾ ਏ ਤਾਂ ਪੰਜਾਬ ਦੇ ਲੋਕਾਂ ਲਈ ਔਰ ਗਰੀਬ ਲੋਕਾਂ ਲਈ ਜਿਹੜੀ ਬਿਜਲੀ ਹੈ ਇੱਕ ਗਹਿਣੇ ਦੇ ਤੌਰ ਤੇ ਬਣ ਜੂਗੀ, ਉਹ ਇਹਦੀ ਯੂਜ਼ ਨਹੀਂ ਕਰ ਸਕਦਾ। ਜਦੋਂ ਕਿ ਜਿਹੜੀ ਬਿਜਲੀ ਹੈ ਅੱਜ ਦੇ ਯੁੱਗ ਦੇ ਵਿੱਚ ਉਹ ਬਹੁਤ ਜ਼ਰੂਰੀ ਹੈ, ਉਹ ਇੱਕ ਫੰਡਾਮੈਂਟਲ ਰਾਈਟਸ ਹੈ ਹਰ ਇੱਕ ਦਾ, ਗਰੀਬ ਅਮੀਰ ਦਾ, ਉਹਦੀ ਪਹੁੰਚ ਹੋਣੀ ਚਾਹੀਦੀ ਹੈ। ਜੇ ਬਿਜਲੀ ਉਹਨਾਂ ਦੀ ਪਹੁੰਚ ਤੋਂ ਬਾਹਰ ਹੋ ਗਈ ਤੇ ਇਹਦਾ ਜਿਹੜਾ ਜੋ ਵੀ ਕ੍ਰੈਡਿਟ ਹੈ ਉਹ ਕਾਰਪੋਰੇਟ ਤੇ ਸਰਮਾਏਦਾਰ ਪਰਿਵਾਰਾਂ ਨੂੰ ਦੇ ਦਿੱਤਾ ਜਾਊਗਾ, ਤਾਂ ਜਿਹੜੀ ਹੋਰ ਗਰੀਬ ਅਮੀਰ ਦਾ ਜਿਹੜਾ ਪਾਰਾ ਵਧੂਗਾ ਔਰ ਸਾਡੇ ਸਟੇਟ 'ਚ, ਸਾਡੇ ਮਹਿਕਮੇ 'ਚ ਇਹ ਅਰਾਜਕਤਾ ਦਾ ਮਾਹੌਲ ਔਰ ਬਹੁਤ ਡਰ ਦਾ ਮਾਹੌਲ ਮੁਲਾਜ਼ਮਾਂ 'ਚ ਪਾਇਆ ਜਾ ਰਿਹਾ ਹੈ। ਇਹ ਕਿਸੇ ਟਾਈਮ ਵੀ ਇਹ ਮਹਿਕਮੇ ਨੂੰ ਪੂਰਨ ਤੌਰ ਤੇ ਠੇਕੇ ਤੇ ਕਰ ਸਕਦੇ ਹੈ ਔਰ ਆਊਟਸੋਰਸ ਕਰ ਸਕਦੇ ਹੈ, ਜੋ ਕਿ ਨਹੀਂ ਹੋਣਾ ਚਾਹੀਦਾ।
ਮੁੱਖ ਤੌਰ ਤੇ ਬਿਜਲੀ ਬੋਰਡ ਜੋ ਪ੍ਰਾਪਰਟੀਆਂ ਵੇਚ ਰਿਹਾ, ਲੋਕਾਂ ਦੀਆਂ ਪ੍ਰਾਪਰਟੀਆਂ, ਪਬਲਿਕ ਦੀ ਪ੍ਰਾਪਰਟੀ ਵੇਚ ਰਿਹਾ ਹੈ, ਉਹਦੇ ਵਿਰੁੱਧ ਜਿਹੜੀ ਇਹ ਮੀਟਿੰਗ ਜਿਹੜੀ ਹੋਈ ਹੈ, ਜਿਹਦੇ ਵਿੱਚ ਪਾਵਰਕਾਮ ਐਂਡ ਟਰਾਂਸਕੋ ਪੈਨਸ਼ਨ ਯੂਨੀਅਨ ਵੀ ਸ਼ਾਮਲ ਹੋਈ ਹੈ। ਔਰ ਅਸੀਂ ਮਹਿਸੂਸ ਕਰਨੇ ਆ ਕਿ ਇਹ ਬਿਜਲੀ ਬੋਰਡ ਨੂੰ ਵੇਚ ਕੇ ਜਿਹੜੇ ਸਰਮਾਏਦਾਰ ਆ, ਉਹ ਆਪਣਾ ਲਾਭ ਲੈਣਾ ਚਾਹੁੰਦੇ ਆ, ਜਿਹੜਾ ਨਹੀਂ ਲੈਣ ਦਿੱਤਾ ਜਾਵੇਗਾ।
ਸਰ ਜੀ, ਤੁਸੀਂ ਪ੍ਰਸ਼ਾਸਨ ਨਾਲ ਗੱਲਬਾਤ ਕਦੋਂ ਕੀਤੀ ਸੀਗੀ?
ਗੱਲਬਾਤ ਜੇ ਉਹਨਾਂ ਦੇ ਨਹੀਂ ਰਹੇ, ਸਮਾਂ ਨਹੀਂ ਦੇ ਰਹੇ ਤੇ ਗੱਲਬਾਤ ਕਾਹਦੀ ਕਰਨੀ ਹੈ? 9 ਤਰੀਕ ਨੂੰ ਅਸੀਂ ਪ੍ਰੋਟੈਸਟ ਕੀਤਾ ਸਾਰੇ ਪੰਜਾਬ ਦੇ ਵਿੱਚ, ਉਦੋਂ ਬਾਅਦ ਵੀ ਨਹੀਂ ਕੁਛ ਉਹਨਾਂ ਦੇ ਕੰਨ ਤੇ ਜੂੰ ਸਰਕੀ। ਹੁਣ ਇਸ ਕਰਕੇ ਐਜੀਟੇਸ਼ਨ ਅੱਜ ਮੁੱਖ ਰੂਪ ਦੇ ਵਿੱਚ ਜਿਹੜੀ ਪਹਿਲਾਂ ਦੱਸ ਦਿੱਤੀ ਗਈ ਹੈ, ਉਹ ਸ਼ੁਰੂ ਕੀਤੀ ਹੈ। ਉਦੋਂ ਬਾਅਦ ਦੇਖਾਂਗੇ ਮੈਂ ਮੀਟਿੰਗ ਕਰਦਾ ਕਿ ਨਹੀਂ ਕਰਦਾ।
ਅੱਗੇ ਤੁਸੀਂ ਸੰਘਰਸ਼ ਕਰਨਾ ਵਾ, ਜੇ ਤੁਸੀਂ ਕਹਿੰਦੇ 9 ਤਰੀਕ ਨੂੰ ਪ੍ਰੋਟੈਸਟ ਕੀਤਾ, ਅੱਗੇ ਸੰਘਰਸ਼ ਕਰਨ ਦਾ ਗੱਲ ਹੋਣਗੀ ਤੁਹਾਡੀ?
ਨਾ, ਕੋਈ ਸਾਡੇ ਕੋਲ ਮੈਸੇਜ ਨਹੀਂ ਆਇਆ ਵੀ ਤੁਸੀਂ ਸਾਡੇ ਲਈ ਗੱਲਬਾਤ ਕਰੋ, ਤੁਸੀਂ ਪ੍ਰੋਟੈਸਟ ਕੀ ਕਰ ਰਹੇ ਜੇ, ਤੇ ਸਾਡੀ ਪੋਜੀਸ਼ਨ ਕੀ ਹੈਗੀ ਹੈ। ਕੋਈ ਇਸ ਤਰ੍ਹਾਂ ਦਾ ਚੀਫ ਮਿਨਿਸਟਰ ਵੱਲੋਂ ਜਾਂ ਮਿਨਿਸਟਰ ਜਿਹੜਾ ਪਾਵਰ ਮਿਨਿਸਟਰ, ਉਹਨਾਂ ਦਾ ਕੋਈ ਮੈਸੇਜ ਜਿਹੜਾ ਨਹੀਂ ਆਇਆ।
ਹੋਰ ਕਿਹੜੀ ਕਿਹੜੀ ਮੰਗਾਂ ਸਰ ਤੁਹਾਡੀਆਂ?
ਇਸ ਤੋਂ ਇਲਾਵਾ ਸਾਡੀਆਂ ਜਿਹੜੀਆਂ ਹੋਰ ਮੰਗਾਂ ਬਿਜਲੀ ਮੁਲਾਜ਼ਮਾਂ ਦੀਆਂ ਪੈਨਸ਼ਨਾਂ ਦੀਆਂ ਜਿਹੜੇ ਸਾਡੇ ਨਾਲ ਕਮਿਟਮੈਂਟ ਕੀਤੀਆਂ ਹੋਈਆਂ, ਦੋ ਤਿੰਨ ਮੀਟਿੰਗਾਂ ਦੇ ਵਿੱਚ ਕਮਿਟਮੈਂਟ ਕੀਤੀਆਂ, ਈਵਨ ਕਿ ਉਹਦੇ ਵਿੱਚ ਵਿੱਤ ਮੰਤਰੀ ਵੀ ਬੈਠਾ ਹੋਇਆ ਸੀ। ਉਹਨਾਂ ਵਿੱਚੋਂ ਕੁਝ ਲਾਗੂ ਕਰ ਦਿੱਤੀਆਂ, ਕੁਝ ਉਸੇ ਤਰ੍ਹਾਂ ਪੈਂਡਿੰਗ ਪਈਆਂ। ਅਸੀਂ ਉਹ ਵੀ ਮੰਗ ਕਰਾਂਗੇ, ਜਿਹੜਾ ਸਾਡੇ ਨਾਲ ਸਮਝੌਤਾ ਹੋਇਆ ਹੈ, ਉਹਨਾਂ ਸਮਝੌਤੇ ਨੂੰ ਅਮਲ ਦੇ ਵਿੱਚ ਲਿਆਓ।
ਪੈਨਸ਼ਨ ਦੀ ਗੱਲ ਕੀਤੀ, ਕੀ ਗੱਲ, ਪੈਨਸ਼ਨਾਂ ਮਿਲ ਨਹੀਂ
ਪਰਾਲੀ ਨੂੰ ਅੱਗ ਲਾਉਣ ਵਾਲਾ।
ਹਾਂਜੀ।
ਪਰਾਲੀ।
ਪੈਨਸ਼ਨਾਂ ਮਿਲ ਰਹੀਆਂ ਸਰ?
ਹਾਂਜੀ, ਹਾਂਜੀ।
ਮੈਂ ਕਿਹਾ ਤੁਸੀਂ ਪੈਨਸ਼ਨ ਦੀ ਗੱਲ ਕੀਤੀ, ਪੈਨਸ਼ਨਾਂ ਮਿਲ ਨਹੀਂ ਰਹੀਆਂ ਮੁਲਾਜ਼ਮਾਂ ਨੂੰ?
ਜਿਹੜੀਆਂ ਪੈਨਸ਼ਨਾਂ ਮਿਲ ਰਹੀਆਂ, ਜਿਹੜੀਆਂ ਬਿਜਲੀ ਬੋਰਡ ਦੇ ਜਿਹੜੇ ਪੈਨਸ਼ਨਰ ਹੈਗੇ ਆ, ਉਹਨਾਂ ਦੇ ਵਿੱਚ ਇੱਕ ਤਾਂ ਇਹ ਹੈ ਵੀ ਪੈਨਸ਼ਨਰਾਂ ਦੇ, ਪੰਜਾਬ ਸਰਕਾਰ ਦੇ ਜਿਹੜੇ ਪੈਨਸ਼ਨਰ ਹੈ, ਉਹਨਾਂ ਦੇ ਕੋਈ ਪੈਨਸ਼ਨ ਕਟੌਤੀ ਨਹੀਂ ਕੀਤੀ ਜਾਂਦੀ 200 ਰੁਪਈਆ, ਸਾਡੀ ਕੀਤੀ ਜਾਂਦੀ। ਜਾਂ ਇਸੇ ਤਰ੍ਹਾਂ ਹੀ ਸਾਨੂੰ ਜਿਹੜਾ ਵਾਧਾ ਦੇਣਾ ਸੀ 1/1/16 ਤੋਂ 2.59 ਨਾਲ, ਉਹ ਸਾਨੂੰ ਵਾਧਾ ਨਹੀਂ ਦਿੱਤਾ ਹੈਗਾ। ਇੱਕ parity in pension between old pension and new pension, ਇਹ ਕਰਨੀ ਸੀ, ਅਜੇ ਤੱਕ ਕੀਤੀ ਨਹੀਂ। 90 ਦਾ ਸਰਕੂਲਰ ਹੋਇਆ, ਉਹ ਲਾਰੇ ਲੱਪੇ ਲਾ ਰਿਹਾ। ਇਸ ਲਈ ਕੋਈ ਪ੍ਰੋਬਲਮਾਂ ਇਸ ਤਰ੍ਹਾਂ ਦੀ ਵੀ ਹੈ ਜਿਹੜੀਆਂ ਮੁਲਾਜ਼ਮਾਂ ਨੂੰ ਦੇ ਦਿੱਤੀਆਂ, ਪੈਨਸ਼ਨਰਾਂ ਨੂੰ ਜਿਹੜੀਆਂ ਨਹੀਂ ਦੇ ਰਹੇ। ਸੋ ਇਹ ਸਾਡੀਆਂ ਮੰਗਾਂ ਜਿਹੜੀਆਂ ਅਸੀਂ ਮੰਗ ਪੱਤਰ ਦੇ ਵਿੱਚ ਵੀ ਪਾਈਆਂ ਹੈ, ਉਹਨਾਂ ਲਈ ਅਸੀਂ ਸੰਘਰਸ਼, ਬਾਕੀ ਹੋਰ ਵੀ ਮਸਲੇ ਜਿਹੜੇ
ਪਰਾਲੀ ਬਾਰੇ।
ਕਰਾਂਗੇ। ਇੱਕ ਜਿਹੜਾ ਸਾਡਾ ਅੱਜ ਰੈਜ਼ੋਲੂਸ਼ਨ ਹੋਇਆ ਹੈ, ਪਰਾਲੀ ਲਈ ਡਿਊਟੀਆਂ ਲਾਈਆਂ ਬਿਜਲੀ ਬੋਰਡ ਦੇ ਕਾਮਿਆਂ ਦੀਆਂ, ਅਸੀਂ ਉਹਦੀ ਨਿਖੇਧੀ ਕਰਨੇ ਆ ਕਿ ਇਹ ਆਪਣੀ ਬਣਦੀ ਡਿਊਟੀ ਜਿਹੜੀ ਦੇਣਗੇ। ਬਾਹਰ ਜਿਹੜੇ ਫੀਲਡ ਦੇ ਵਿੱਚ ਜਾ ਕੇ ਪਰਾਲੀ ਪਰੂਲੀ ਨੂੰ ਕੌਣ ਸਾੜਦਾ, ਕੌਣ ਨਹੀਂ ਸਾੜਦਾ ਹੈਗਾ, ਉਹਦੇ ਵਿੱਚ ਕੋਈ ਧਿਆਨ ਜਿਹੜਾ ਉਹ ਨਹੀਂ ਦੇਣਗੇ।
ਅੱਜ ਦੀ ਜਿਹੜੀ ਇਹ ਸਾਡੀ ਲੁਧਿਆਣੇ ਸ਼ਹੀਦ ਕਰਨੈਲ ਸਿੰਘ ਈਸੜੂ ਭਵਨ ਦੇ ਵਿੱਚ ਮੀਟਿੰਗ ਕਰ ਰਹੇ ਹਾਂ ਅਸੀਂ। ਇਹ ਮੇਨ ਤੌਰ ਤੇ ਮੁਲਾਜ਼ਮਾਂ ਦੀ, ਪੈਨਸ਼ਨਰਾਂ ਦੀ ਔਰ ਇੰਜੀਨੀਅਰ ਐਸੋਸੀਏਸ਼ਨ ਦੀ ਸਾਂਝੀ ਮੀਟਿੰਗ ਸੀ। ਇਹਦੇ 'ਚ ਸਾਡੇ ਹੋਰ ਵੀ ਇਸ਼ੂ ਨੇ ਮੁਲਾਜ਼ਮਾਂ ਨਾਲ ਸੰਬੰਧਿਤ ਵੀ, ਪਰ ਮੁੱਖ ਤੌਰ ਤੇ ਇਹ ਆ ਕਿ ਜਿਹੜੀਆਂ ਸਾਡੇ ਅਦਾਰੇ ਦੀਆਂ ਪ੍ਰਾਪਰਟੀਆਂ ਨੇ, ਉਹ ਜਿਹੜੀਆਂ ਬਹੁਤ ਜ਼ਿਆਦਾ ਮਹਿੰਗੇ ਮੁੱਲ ਦੀਆਂ ਨੇ, ਉਹ ਲੁਧਿਆਣਾ ਸ਼ਹਿਰ ਵੀ ਹੋ ਸਕਦਾ, ਉਹ ਪਟਿਆਲਾ ਸ਼ਹਿਰ ਵੀ ਹੋ ਸਕਦਾ, ਮੋਹਾਲੀ ਵੀ ਹੋ ਸਕਦਾ, ਉਹ ਅੰਮ੍ਰਿਤਸਰ ਵੀ ਹੋ ਸਕਦਾ। ਸਰਕਾਰ ਨੂੰ ਲੋਕਾਂ ਨੇ ਚੁਣਿਆ ਪੰਜਾਬ ਨੂੰ ਬਿਹਤਰ ਬਣਾਉਣ ਲਈ, ਤੇ ਇਸ ਸਰਕਾਰ ਨੇ, ਇਸ ਆਮ ਆਦਮੀ ਪਾਰਟੀ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਕਿਹਾ ਸੀ ਕਿ ਅਸੀਂ ਪੰਜਾਬ ਨੂੰ ਰੰਗਲਾ ਬਣਾਉਣਾ, ਤੇ ਰੰਗਲਾ ਪ੍ਰਾਪਰਟੀਆਂ ਵੇਚ ਕੇ, ਜਾਇਦਾਦਾਂ ਵੇਚ ਕੇ ਨਹੀਂ ਬਣਦਾ। ਇਹ ਜਾਇਦਾਦਾਂ ਲੋਕਾਂ ਨੇ ਦਾਨ ਦੇ ਤੌਰ ਤੇ ਇਸ ਅਦਾਰੇ ਨੂੰ ਦਿੱਤੀਆਂ ਸੀ ਕਈ ਦਹਾਕੇ ਪਹਿਲਾਂ। ਕੁਝ ਲੋਕਾਂ ਨੇ ਪਰਸਨਲ ਵੀ ਇਹ ਜਾਇਦਾਦਾਂ ਦਾਨ ਦੇ ਤੌਰ ਤੇ ਦਿੱਤੀਆਂ ਸੀ, ਤੇ ਉਹ ਦਾਨ ਤੇ ਦਿੱਤੀਆਂ ਜਾਇਦਾਦਾਂ ਜਿਹੜੀਆਂ ਅੱਜ ਬਹੁਤ ਮਹਿੰਗਾ, ਜਿਹਦਾ ਸ਼ਾਇਦ ਅੰਦਾਜ਼ਾ ਹੀ ਲਾਉਣਾ ਔਖਾ। ਜਿੱਦਾਂ ਲੁਧਿਆਣੇ ਇੱਥੇ ਫਿਰੋਜ਼ਪੁਰ ਰੋਡ ਤੇ ਕੋਈ 30-32 ਏਕੜ ਆ, ਪਟਿਆਲੇ ਇਸ ਤੋਂ ਵੀ ਵੱਧ ਆ, ਤੇ ਜਿਹੜਾ ਅੰਮ੍ਰਿਤਸਰ ਸ਼ਹਿਰ ਆ, ਤੇ ਉਹਦੇ ਵਿਰੋਧ ਵਿੱਚ ਅੱਜ ਦੀ ਇਹ ਮੀਟਿੰਗ ਹੋਈ ਆ। ਤੇ ਅਸੀਂ ਸਰਕਾਰ ਨੂੰ ਔਰ ਪਾਵਰ ਦੀ ਮੈਨੇਜਮੈਂਟ ਨੂੰ ਕਹਿਣਾ ਚਾਹੁੰਦੇ ਆ ਕਿ ਅਸੀਂ ਆਪਣੀਆਂ ਮੰਗਾਂ ਲਈ, ਮਸਲਿਆਂ ਲਈ ਵੀ ਸੰਘਰਸ਼ ਕੀਤੇ ਆ, ਤੇ ਇਹ ਜਿਹੜਾ ਸਾਡਾ ਮਸਲਾ ਆ, ਇਹ ਆ ਸਾਡੇ ਅਦਾਰੇ ਦਾ, ਸਾਡੇ ਅਦਾਰੇ ਦੀ ਹੋਂਦ ਦਾ ਮਸਲਾ। ਇਹਦੇ ਤੇ ਅਸੀਂ ਸਾਰੇ ਇਕੱਠੇ ਆ। ਇੰਜੀਨੀਅਰ ਐਸੋਸੀਏਸ਼ਨ ਵੀ ਓਨੀ ਚਿੰਤਤ ਆ। ਸਾਡਾ ਪੈਨਸ਼ਨਰ ਆ ਪਾਵਰਕਾਮ ਟਰਾਂਸਕੋ ਪੈਨਸ਼ਨ ਯੂਨੀਅਨ ਏਟਕ ਦੀ, ਉਹ ਸਾਡੇ ਨਾਲ ਓਨੀ ਹੀ ਚਿੰਤਤ ਆ ਜਿੰਨੇ ਰੈਗੂਲਰ EMPLOYEES ਚਿੰਤਤ ਨੇ। ਸੋ ਪਹਿਲਾਂ ਜ਼ਿਕਰ ਕਰ ਦਿੱਤਾ ਗਿਆ ਕਿ ਅਸੀਂ ਜੁਆਇੰਟ ਫੋਰਮ ਆ ਜਾਂ ਬਿਜਲੀ ਮੁਲਾਜ਼ਮ ਏਕਤਾ ਮੰਚ ਆ ਜਾਂ ਐਸੋਸੀਏਸ਼ਨ ਆਫ ਜੂਨੀਅਰ ਇੰਜੀਨੀਅਰ ਆ ਜਾਂ grid substation union employees union ਆ, ਤੇ ਇਹਦੇ ਤੋਂ ਇਲਾਵਾ ਅਸੀਂ ਹੋਰ ਵੀ ਕੋਸ਼ਿਸ਼ ਕਰ ਰਹੇ ਆ, ਜਿਹੜੀਆਂ ਲੜਨ ਵਾਲੀਆਂ ਧਿਰਾਂ ਨੇ ਉਹਨਾਂ ਨੂੰ ਨਾਲ ਲੈ ਕੇ ਅਸੀਂ 14 ਤਰੀਕ ਨੂੰ ਸਾਰੇ ਪੰਜਾਬ ਦੇ ਵਿੱਚ ਸਰਕਲ ਮੀਟਿੰਗਾਂ ਕਰਾਂਗੇ, ਜਿਹਦੇ 'ਚ ਅਸੀਂ ਸਾਰੇ ਲੜਨ ਵਾਲੇ ਲੋਕਾਂ ਨੂੰ ਆਵਾਜ਼ ਦਿਆਂਗੇ ਆਉਣ। ਉਸ ਤੋਂ ਬਾਅਦ ਅਸੀਂ 16 ਤਰੀਕ ਤੋਂ 31 ਤਰੀਕ ਤੱਕ ਸਰਕਲਾਂ ਦੇ ਧਰਨੇ ਲਾਵਾਂਗੇ ਸਾਰੇ ਪੰਜਾਬ 'ਚ। ਤੇ 2 ਨਵੰਬਰ ਨੂੰ ਅਸੀਂ ਇੱਥੇ, ਕਿਉਂਕਿ ਬਿਜਲੀ ਮੰਤਰੀ ਸਾਹਿਬ ਜਿਹੜੇ ਇੱਥੇ ਲੋਕਲ ਨੇ ਲੁਧਿਆਣੇ ਤੋਂ, ਤੇ ਬਿਜਲੀ ਮੰਤਰੀ ਜਦੋਂ ਚੇਂਜ ਹੋਏ ਸੀ ਤੇ ਅਸੀਂ ਸਮਝਦੇ ਹਾਂ ਕਿ ਉਹ ਅਦਾਰੇ ਦੀ ਬਿਹਤਰੀ ਲਈ ਕੁਝ ਕਰਨਗੇ, ਤੇ ਬਿਹਤਰੀ ਲਈ ਨਾ ਕਰਕੇ ਬਿਜਲੀ ਮੰਤਰੀ ਸਾਹਿਬ ਜਿਹੜੇ ਆ ਉਹ ਉਸੇ ਦਿਨ ਤੋਂ ਉਹ ਪ੍ਰਾਪਰਟੀਆਂ ਵੇਚਣ ਦਾ ਜਿਹੜਾ ਉਹ ਹਿਸਾਬ ਲਾ ਰਹੇ ਆ। ਤੇ ਅਸੀਂ ਉਹਨਾਂ ਦੇ ਸ਼ਹਿਰ ਦੇ ਵਿੱਚ, ਉਹਨਾਂ ਦੇ ਹਲਕੇ ਦੇ ਵਿੱਚ ਇੱਥੇ ਬਹੁਤ ਵੱਡਾ ਇਕੱਠ ਕਰਕੇ ਅਸੀਂ ਆਉਣ ਵਾਲੇ ਦਿਨਾਂ 'ਚ ਕਿਸਾਨ ਜਥੇਬੰਦੀਆਂ ਔਰ ਸਮੁੱਚੇ ਪੰਜਾਬ ਦੇ ਜਿਹੜੇ ਲੜਨ ਵਾਲੇ ਲੋਕ ਆ ਉਹਨਾਂ ਨੂੰ ਇਕੱਠਿਆਂ ਕਰਕੇ ਇਹ ਸਾਰੀ ਗੱਲਬਾਤ ਦੱਸ ਕੇ ਤੇ ਸਰਕਾਰ ਨੂੰ ਪਿੱਛੇ ਇਸ ਫੈਸਲੇ ਤੋਂ ਮੋੜਾਂਗੇ ਸੰਘਰਸ਼ਾਂ ਦੇ ਰਾਹੀਂ।
ਤੁਸੀਂ ਗੱਲਬਾਤ ਕੀਤੀ ਪ੍ਰਸ਼ਾਸਨ ਨਾਲ, ਸਰਕਾਰਾਂ ਨਾਲ?
ਹਾਂਜੀ।
ਗੱਲਬਾਤ ਹੋਈ ਤੁਹਾਡੀ?
ਸਰਕਾਰ ਸੁਣਦੀ ਨਹੀਂ ਅਜੇ। ਸਰਕਾਰ ਦਾ ਇਹ ਸੁਭਾਅ ਆ, ਮੈਨੇਜਮੈਂਟਾਂ ਦਾ ਵੀ ਇਹ ਸੁਭਾਅ ਆ ਵੀ ਜਦੋਂ ਲੋਕ ਦੱਬ ਕੇ ਇਕੱਠੇ ਹੋਣ, ਸੰਘਰਸ਼ ਕਰਨ, ਫੇਰ ਕਦੇ ਸੁਣਦੇ ਆ। ਜੇ ਪੋਲੇ ਪੈਰੀਂ ਸੁਣਦੇ ਹੋਣ ਤਾਂ ਫਿਰ ਲੋਕਾਂ ਨੂੰ ਸੰਘਰਸ਼ਾਂ ਦੀ ਲੋੜ ਨਾ ਪਵੇ। ਅਸੀਂ ਤਾਂ ਅੱਜ ਵੀ ਸਾਡਾ ਸਰਕਾਰ ਨੂੰ ਖੁੱਲ੍ਹਾ ਚੈਲੰਜ ਆ ਵੀ ਸਾਡੇ ਨਾਲ ਬਹਿਸ ਕਰੋ, ਸਾਡੇ ਨਾਲ ਟੇਬਲ ਤੇ ਬੈਠੋ, ਸਾਨੂੰ ਸਮਝਾਓ ਵੀ ਕਿਉਂ ਵੇਚਣੀ ਆ ਪ੍ਰਾਪਰਟੀ, ਇਹ ਕਿਹਦੀ ਆ ਪ੍ਰਾਪਰਟੀ। ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ 5 ਸਾਲ ਲਈ ਚੁਣਿਆ ਇਹਨਾਂ ਨੂੰ ਪੰਜਾਬ ਦੀ ਬਿਹਤਰੀ ਲਈ, ਇੱਥੇ ਅਮਨ ਚੈਨ ਹੋਵੇ, ਪੰਜਾਬ ਤਰੱਕੀ ਕਰੇ, ਤੇ ਜਾਇਦਾਦਾਂ ਵੇਚਣ ਲਈ ਅੱਜ ਇਹ ਨਹੀਂ, ਅਸੀਂ ਕਹਿੰਦੇ ਆ ਕਿ ਪੰਜਾਬ ਹੁਣ ਤਰਨਤਾਰਨ ਦੀ ਇਲੈਕਸ਼ਨ ਹੋਣੀ ਆ, ਉੱਥੇ ਇੱਕ ਇਹ ਬਣਾਉਣ ਏਜੰਡਾ ਵੀ ਸਾਨੂੰ ਭਰਾਓ ਵੋਟਾਂ ਪਾਓ, ਪੰਜਾਬ ਦੇ ਭਰਾਓ, ਅਸੀਂ ਜਾਇਦਾਦਾਂ ਵੇਚਾਂਗੇ।
ਕਾਰਨ ਕੀ ਲੱਗਦਾ ਸਰ ਤੁਹਾਨੂੰ?
ਜ਼ਮੀਨਾਂ ਵੇਚਣ ਦਾ ਕਾਰਨ ਕੀ ਲੱਗਦਾ ਕਿ ਖਜ਼ਾਨੇ ਖਾਲੀ
ਕਾਰਨ ਤੇ ਉਹਨਾਂ ਨੇ ਆਪਣੀਆਂ ਰਾਜਸੀ ਲੋੜਾਂ ਨੇ, ਜਿਹੜੇ ਲੋਕਾਂ ਨਾਲ ਕਮਿਟਮੈਂਟ ਕੀਤੀ ਹੁੰਦੀ ਆ, ਵੱਧ ਕੇ ਖਜ਼ਾਨਾ ਵੇਖ ਕੇ ਲੋਕਾਂ ਨਾਲ ਵਾਅਦੇ ਕਰਨ, ਜਿਹੜੇ ਵਾਅਦੇ ਝੂਠੇ ਕਰ ਬਹਿੰਦੇ ਆ, ਮੁੜ ਕੇ ਉਹਦੇ ਤੇ ਖਰਾ ਨਹੀਂ ਉਤਰਿਆ ਜਾਂਦਾ, ਫਿਰ ਇਹ ਵੀ ਜਾਇਦਾਦ ਵੇਚਣੀ ਸ਼ੁਰੂ ਕਰ ਦਿਓ। ਅਸੀਂ ਸਮਝਦੇ ਹਾਂ ਵੀ ਇਹ ਪੰਜਾਬ ਦੀ ਜਿਹੜੀ ਹਕੂਮਤ ਹੈ ਇਸ ਵਕਤ ਦੀ, ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਨੂੰ ਲੋਕਾਂ ਨੇ ਬੜੇ ਚਾਵਾਂ ਨਾਲ ਅੱਡੀਆਂ ਚੁੱਕ ਕੇ ਵੋਟਾਂ ਪਾ ਪਾ ਕੇ ਲਿਆਂਦਾ ਸੀ ਤੇ ਬੜੀਆਂ ਉਮੀਦਾਂ ਦੇ ਨਾਲ, ਤੇ ਅਸੀਂ ਉਹਨਾਂ ਤੋਂ ਉਮੀਦ ਨਹੀਂ ਰੱਖਦੇ। ਅਸੀਂ ਪਹਿਲਾਂ ਨੂੰ ਨਹੀਂ ਵੇਚਣ ਦਿੱਤੀ। ਇਹ ਅਕਾਲੀ ਗਵਰਨਮੈਂਟ ਵੇਲੇ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਲੁਧਿਆਣੇ ਵਾਲੀ ਜਿਹੜੀ ਆ ਵੇਚਣੀ ਚਾਹੁੰਦੇ ਸੀ, ਲੋਕਾਂ ਨੇ ਸੰਘਰਸ਼ ਦੇ ਜ਼ੋਰ ਤੇ ਉਹਨਾਂ ਨੂੰ ਵੀ ਕਿਹਾ ਵੀ ਨਹੀਂ, ਇਹ ਨਹੀਂ ਵੇਚਣ ਦਿਆਂਗੇ। ਤੇ ਇਹ ਜੇ ਅਸੀਂ ਨਹੀਂ ਵਿਕਣ ਦਿੱਤੀ, ਇਹ ਸਾਡੀ ਨਹੀਂ ਨਾ ਹੋ ਗਈ ਮਾਲਕੀ, ਇਹ ਪੰਜਾਬ ਦੀ ਆ, ਪੰਜਾਬ ਦੇ ਲੋਕਾਂ ਦੀ ਮਾਲਕੀ ਆ। ਹੁਣ ਅੱਜ ਇਹ ਕੋਈ ਖੇਤੀਬਾੜੀ ਯੂਨੀਵਰਸਿਟੀ ਆ, ਉਹਦੀ ਜਾਇਦਾਦ ਵੇਚੀ ਜਾਣੇ, ਮੰਡੀਕਰਨ ਬੋਰਡ ਨੂੰ ਵੇਚ ਦੇਣੇ, ਫਲਾਣੇ ਨੂੰ ਵੇਚ ਦੇਣ, ਵੇਚਣ ਵਾਲਾ ਮਹਿਕਮਾ ਬਣਾ ਲੈਣ ਫਿਰ ਇਹ।